ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਸੋਨੂੰ ਸੂਦ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਹੋ ਚੁੱਕਾ ਹੈ। ਲੁਧਿਆਣਾ ਦੇ ਕੋਰਟ ਦੇ ਵੱਲੋਂ ਇਹ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਅ, ਸੋਨੂੰ ਸੂਦ ਦੀ ਕੰਪਨੀ, ਜਿਸ ਕੰਪਨੀ ਦੇ ਨਾਲ ਸੋਨੂੰ ਸੂਦ ਜੁੜੇ ਹੋਏ ਨੇ, ਉਸ ਦੇ ਵੱਲੋਂ ਦਸ ਲੱਖ ਦਾ ਫਰਾਡ ਕੀਤਾ ਗਿਆ ਸੀ, ਜਿਸ ਕਰਕੇ ਬਾਰ-ਬਾਰ ਸੰਮਨ ਸੋਨੂੰ ਸੂਦ ਨੂੰ ਇਸ ਮਾਮਲੇ ਦੇ ਵਿੱਚ ਗਵਾਹੀ ਦੇਣ ਲਈ ਭੇਜੇ ਜਾ ਰਹੇ ਸੀ, ਪਰ ਗਵਾਹੀ ਦੇਣ ਲਈ ਨਹੀਂ ਪਹੁੰਚਦੇ ਸੋਨੂੰ ਸੂਦ, ਜਿਸ ਕਰਕੇ ਹੁਣ ਲੁਧਿਆਣਾ ਦੇ ਕੋਰਟ ਦੇ ਵੱਲੋਂ ਅ, ਗ੍ਰਿਫਤਾਰੀ ਦਾ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ। ਲੁਧਿਆਣਾ ਦੀ ਜੁਡੀਸ਼ੀਅਲ ਮੈਜਿਸਟ੍ਰੇਟ ਰਮਨਪ੍ਰੀਤ ਕੌਰ ਨੇ ਸੋਨੂੰ ਸੂਦ ਦੇ ਖਿਲਾਫ ਗ੍ਰਿਫਤਾਰੀ ਦਾ ਵਾਰੰਟ ਜਾਰੀ ਕੀਤਾ ਹੈ, ਜੋ ਕਿ ਗੈਰ ਜ਼ਮਾਨਤੀ ਵਾਰੰਟ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿਸ ਕੰਪਨੀ ਦੇ ਉੱਤੇ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ ਹੈ, ਉਸ ਅ, ਸੋਨੂੰ ਸੂਦ ਉਸ ਦੇ ਬ੍ਰਾਂਡ ਐਂਬੈਸਡਰ ਨੇ ਔਰ ਫਿਲਹਾਲ ਇਸ ਮਾਮਲੇ ਦੇ ਵਿੱਚ ਸੋਨੂੰ ਸੂਦ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਫਿਲਹਾਲ ਸੋਨੂੰ ਸੂਦ ਆਪਣੀ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਫਿਲਮ ਫਤਿਹ ਦੇ ਅ, ਅ, ਮਾਮਲੇ 'ਚ ਬਿਜ਼ੀ ਚੱਲ ਰਹੇ ਨੇ ਔਰ ਫਤਿਹ ਫਿਲਮ ਦੇ ਵਿੱਚ ਹਾਲ ਹੀ ਦੇ ਵਿੱਚ ਉਹ ਨਜ਼ਰ ਆ ਕੇ ਹਟੇ ਨੇ ਔਰ ਦਸ ਫਰਵਰੀ ਨੂੰ ਹੁਣ ਇਸ ਮਾਮਲੇ ਦੀ ਸੁਣਵਾਈ ਹੋਵੇਗੀ, ਜੋ ਅ, ਸੋਨੂੰ ਸੂਦ ਦੇ ਖਿਲਾਫ ਇੱਕ ਕੇਸ ਦਰਜ ਕੀਤਾ ਗਿਆ ਹੈ ਧੋਖਾ ਧੜੀ ਦਾ ਜੋ ਮਾਮਲਾ, ਜਿਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਦਾ ਮਾਮਲਾ ਹੈ। ਲੁਧਿਆਣਾ ਦੇ ਵਿੱਚ ਅ, ਇੱਕ ਵਿਅਕਤੀ ਜੋ ਕਿ ਰਾਜੇਸ਼ ਖੰਨਾ ਹੈ, ਉਹ ਅ, ਮੋਹਿਤ ਸ਼ੁਕਲਾ ਨਾਮ ਦਾ ਵਿਅਕਤੀ, ਜੋ ਕਿ ਸੋਨੂੰ ਸੂਦ ਦੀ ਉਸ ਕੰਪਨੀ, ਜਿਸ ਕੰਪਨੀ ਦੇ ਸੋਨੂੰ ਸੂਦ ਬ੍ਰਾਂਡ ਐਂਬੈਸਡਰ ਨੇ, ਤਾਂ ਉਸ ਕੰਪਨੀ ਦੇ ਨਾਲ ਜੁੜੇ ਮੋਹਿਤ ਸ਼ੁਕਲਾ ਇੱਕ ਜੁਲਾਈ ਦੋ ਹਜ਼ਾਰ ਤੇਈ ਨੂੰ ਲੁਧਿਆਣਾ ਆਉਂਦੇ ਨੇ ਔਰ ਉੱਥੇ ਆ ਕੇ ਅ, ਇਸ ਮਾਮਲੇ ਦੇ ਵਿੱਚ ਲੋਕਾਂ ਦੇ ਪੈਸੇ ਡਬਲ ਕਰਨ ਦੇ ਜਾਂ ਟ੍ਰਿਪਲ ਕਰਨ ਦਾ ਉਹਨਾਂ ਨੂੰ ਲਾਲਚ ਦਿੰਦੇ ਨੇ। ਤਾਂ ਇਹ ਮਲਟੀ ਲੈਵਲ ਮਾਰਕੀਟਿੰਗ ਦਾ ਕੰਮ ਆਪਣਾ ਦੱਸਦੇ ਨੇ। ਰਕੇਜਾ ਕੋਇਨ ਨਾਮ ਦੀ ਕੰਪਨੀ ਉਹ ਚਲਾਉਂਦਾ ਹੈ ਔਰ ਉਸ ਦੇ ਵਿੱਚ ਲੋਕਾਂ ਨੂੰ ਪੈਸੇ ਲਗਾਉਣ ਲਈ ਉਤਸ਼ਾਹਿਤ ਕਰਦਾ ਹੈ। ਮਲਟੀ ਲੈਵਲ ਮਾਰਕੀਟਿੰਗ ਦੇ ਕੰਮ ਬਾਰੇ ਲੋਕਾਂ ਨੂੰ ਦੱਸਦਾ ਹੈ ਤੇ ਉਸ ਦੇ ਵਿੱਚ ਪੈਸੇ ਲਗਾਉਣ ਲਈ ਕਹਿੰਦਾ ਹੈ ਤੇ ਉਹਨਾਂ ਨੂੰ ਲਾਲਚ ਦਿੰਦਾ ਹੈ ਕਿ ਤਿੰਨ ਗੁਣਾ ਪੈਸੇ ਉਹਨਾਂ ਨੂੰ ਵਾਪਸ ਕੀਤੇ ਜਾਵੇਗੇ, ਪਰ ਬਾਅਦ ਦੇ ਵਿੱਚ ਜਦੋਂ ਨਿਵੇਸ਼ ਕਰ ਦਿੱਤਾ ਜਾਂਦਾ ਹੈ ਲੋਕਾਂ ਦੇ ਵੱਲੋਂ ਤਾਂ ਉਹ ਪੈਸੇ ਵਾਪਸ ਨਹੀਂ ਕੀਤੇ ਜਾਂਦੇ। ਤਾਂ ਰਾਜੇਸ਼ ਖੰਨਾ, ਜੋ ਕਿ ਪੇਸ਼ੇ ਤੋਂ ਵਕੀਲ ਸੀ, ਉਹ ਵੀ ਇਸ ਮਾਮਲੇ ਦੇ ਵਿੱਚ ਫਸ ਚੁੱਕੇ ਸੀ ਔਰ ਦਸ ਮਹੀਨਿਆਂ ਦੇ ਵਿੱਚ ਚੌਵੀ ਹਜ਼ਾਰ ਰੁਪਏ ਉਹਨਾਂ ਨੂੰ ਜੋ ਵਾਪਸ ਕਰਨ ਦਾ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਸੀ, ਤਾਂ ਉਹ ਨਹੀਂ ਕੀਤੇ ਗਏ। ਤਾਂ ਇਸ ਤਰੀਕੇ ਦੇ ਨਾਲ ਰਾਜੇਸ਼ ਖੰਨਾ, ਜੋ ਕਿ ਪੇਸ਼ੇ ਤੋਂ ਵਕੀਲ ਸੀ, ਉਹ ਵੀ ਅ, ਰਕੀਜਾ ਕੋਇਨ ਨਾਮ ਦੀ ਇਸ ਕੰਪਨੀ ਦੇ ਵਿਅਕਤੀ ਜੋ ਕਿ ਮੋਹਿਤ ਸ਼ੁਕਲਾ, ਉਸਦੇ ਗੱਲਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ ਔਰ ਉਹਨਾਂ ਦੇ ਕੰਪਨੀ ਦੇ ਵਿੱਚ ਨਿਵੇਸ਼ ਕਰ ਦਿੰਦੇ ਨੇ। ਪਰ ਜਦੋਂ ਬਾਅਦ ਦੇ ਵਿੱਚ ਰਾਜੇਸ਼ ਪੈਸੇ ਮੰਗਦਾ ਹੈ, ਪਰ ਉਸ ਨੂੰ ਕਈ ਵਾਰ ਮੰਗਣ ਦੇ ਉੱਤੇ ਵੀ ਪੈਸੇ ਵਾਪਸ ਨਹੀਂ ਕੀਤੇ ਜਾਂਦੇ, ਸਗੋਂ ਟਾਲ ਮਟੋਲ ਕੀਤਾ ਜਾਂਦਾ ਹੈ। ਤਾਂ ਉਸ ਨੂੰ ਅ, ਫਿਰ ਪਤਾ ਲੱਗਦਾ ਕਿ ਜੋ ਆਰੋਪੀ ਹੈ, ਉਸ ਦੇ ਵੱਲੋਂ ਹੋਰ ਵੀ ਕਈ ਲੋਕਾਂ ਦੇ ਨਾਲ ਇਸੇ ਤਰੀਕੇ ਦੀ ਧੋਖਾਧੜੀ ਕੀਤੀ ਗਈ ਹੈ। ਤਾਂ ਇਹ ਇਹ ਵੀ ਪਤਾ ਲੱਗਦਾ ਹੈ ਕਿ ਆਰੋਪੀ ਦਿੱਲੀ ਦੇ ਵਿੱਚ ਪੁਲਿਸ ਅਤੇ ਰਾਜ ਨੇ- ਅ, ਨੇਤਾਵਾਂ ਦੇ ਨਾਲ ਉਸਦੇ ਸਬੰਧ ਨੇ ਅਤੇ ਇਸੇ ਦੇ ਚਲਦੇ ਰਾਜੇਸ਼ ਦੇ ਵੱਲੋਂ ਸ਼ਿਕਾਇਤ ਉਸ ਦੇ ਖਿਲਾਫ ਕੀਤੀ ਜਾਂਦੀ ਹੈ। ਲੁਧਿਆਣਾ ਕੋਰਟ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸੋਨੂੰ ਸੂਦ ਨੂੰ ਵੀ ਤਲਬ ਕੀਤਾ ਜਾਂਦਾ ਹੈ ਕਿ ਰਕੀਜ਼ਾ ਕੋਇਨ ਕੰਪਨੀ ਦੇ ਬ੍ਰਾਂਡ ਐਂਬੈਸਡਰ ਨੇ ਸੋਨੂੰ ਸੂਦ, ਪਰ ਬਾਰ-ਬਾਰ ਜਦੋਂ ਉਹਨਾਂ ਨੂੰ ਸੰਮਨ ਭੇਜੇ ਗਏ ਤਾਂ ਸੋਨੂੰ ਸੂਦ ਦੇ ਵੱਲੋਂ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ ਤੇ ਗੈਰ ਮੌਜੂਦਗੀ ਦੇ ਕਾਰਨ ਹੁਣ ਕੋਰਟ ਦੇ ਵੱਲੋਂ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤਾ ਗਿਆ ਹੈ ਤੇ ਦਸ ਫਰਵਰੀ ਨੂੰ ਮੁੰਬਈ ਦੇ ਅੰਧੇਰੀ ਪੱਛਮ ਦੇ ਵਿੱਚ ਓਸ਼ੀਵਾਰਾ ਪੁਲਿਸ ਸਟੇਸ਼ਨ ਨੂੰ ਵਾਰੰਟ ਭੇਜਿਆ ਗਿਆ ਹੈ, ਜਿਸ ਦੇ ਵਿੱਚ ਐਕਟਰ ਨੂੰ ਗ੍ਰਿਫਤਾਰ ਕਰਨ ਅਤੇ ਕੋਰਟ ਵਿੱਚ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਨੇ। ਤਾਂ ਅਗਲੀ ਸੁਣਵਾਈ ਦਸ ਫਰਵਰੀ ਨੂੰ ਹੋਵੇਗੀ, ਪਰ ਸੋਨੂੰ ਸੂਦ ਦੀਆਂ ਮੁਸ਼ਕਲਾਂ ਇੱਥੇ ਵੱਧ ਚੁੱਕੀਆਂ ਨੇ ਕਿਉਂਕਿ ਕੰਪਨੀ ਦੇ ਜਿਸ ਕੰਪਨੀ ਦੇ ਬ੍ਰਾਂਡ ਐਂਬੈਸਡਰ ਨੇ, ਉਸ ਕੰਪਨੀ ਦੇ ਵਿਅਕਤੀ ਦੇ ਵੱਲੋਂ ਧੋਖਾਧੜੀ ਕੀਤੀ ਗਈ ਹੈ, ਲੋਕਾਂ ਦੇ ਨਾਲ ਲੱਖਾਂ ਦਾ ਫਰਾਡ ਕੀਤਾ ਗਿਆ, ਤਕਰੀਬਨ ਦਸ ਲੱਖ ਦਾ ਫਰਾਡ ਇਹ ਦੱਸਿਆ ਜਾ ਰਿਹਾ। ਲੋਕਾਂ ਦੇ ਕੋਲੋਂ ਪੈਸੇ ਆਪਣੀ ਮਲਟੀ ਮਾਰਕੀਟਿੰਗ ਕੰਪਨੀ ਦੇ ਵਿੱਚ ਲਗਾਏ ਜਾਂਦੇ ਨੇ ਔਰ ਉਹਨਾਂ ਨੂੰ ਪੈਸੇ ਤਿੰਨ ਗੁਣਾ ਕਰਕੇ ਵਾਪਸ ਮੋੜਨ ਦਾ ਲਾਲਚ ਦਿੱਤਾ ਜਾਂਦਾ ਹੈ, ਪਰ ਬਾਅਦ ਵਿੱਚ ਜਦੋਂ ਪੈਸੇ ਉਹਨਾਂ ਦੇ ਵੱਲੋਂ ਮੰਗੇ ਜਾਂਦੇ ਨੇ ਤਾਂ ਪੈਸੇ ਵਾਪਸ ਨਹੀਂ ਕੀਤੇ ਜਾਂਦੇ। ਮੁਸ਼ਕਲ ਉਸ ਸਮੇਂ ਖੜੀ ਹੋ ਜਾਂਦੀ ਹੈ ਜਦੋਂ ਵਕੀਲ ਰਾਜੇਸ਼ ਖੰਨਾ ਹੀ ਝਾਂਸੇ ਦੇ ਵਿੱਚ ਆ ਜਾਂਦਾ ਹੈ। ਤਾਂ ਹੁਣ ਰਾਜੇਸ਼ ਖੰਨਾ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਰਟ ਦਾ ਰੁਖ ਕੀਤਾ ਗਿਆ। ਉਸ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਜਦੋਂ, ਤਾਂ ਕੋਰਟ ਦਾ ਰੁਖ ਉਸ ਨੂੰ ਕਰਨਾ ਪਿਆ ਔਰ ਕੋਰਟ ਦੇ ਰੁਖ ਤੋਂ ਬਾਅਦ ਕੋਰਟ ਦੇ ਹੁਕਮਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਬਾਰ-ਬਾਰ ਸੋਨੂੰ ਸੂਦ ਨੂੰ ਵੀ ਇਸ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ ਕਿ ਉਹ ਆ ਕੇ ਕੋਰਟ ਦੇ ਵਿੱਚ ਆਪਣੀ ਗਵਾਹੀ ਦੇਣ, ਕੰਪਨੀ ਬਾਰੇ ਦੱਸਣ ਔਰ ਆਪਣੀ ਆ ਕੇ ਆਪਣਾ ਪੱਖ ਕਲੀਅਰ ਕਰਨ, ਪਰ ਸੋਨੂੰ ਸੂਦ ਦੇ ਵੱਲੋਂ ਆਪਣਾ ਪੱਖ ਨਹੀਂ ਕਲੀਅਰ ਕੀਤਾ ਗਿਆ, ਜਿਸ ਕਰਕੇ ਗ੍ਰਿਫਤਾਰੀ ਵਾਰੰਟ ਸੋਨੂੰ ਸੂਦ ਨੂੰ ਵੀ ਜਾਰੀ ਕਰ ਦਿੱਤਾ ਗਿਆ ਹੈ।